ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦੇ ਨਾਂ ਤੇ ਜਿਹੜਾ ਵਾਦ ਵਿਵਾਦ ਚੱਲਦਾ ਹੈ ਨਾ, ਉਹਦੇ ਵਿੱਚ ਕੁਝ ਲੋਕ ਉਹ ਨੇ ਜਿਹੜੇ ਕਹਿੰਦੇ ਨੇ ਅਸੀਂ ਭਗਤ ਕਹਿਣਾ ਹੈ, ਕੁਝ ਉਹ ਨੇ ਜਿਹੜੇ ਕਹਿੰਦੇ ਗੁਰੂ ਕਹਿਣਾ ਹੈ। ਇਹ ਦੋਨਾਂ ਨੂੰ ਖੁੱਲ੍ਹ ਹੈ, ਕੋਈ ਭਗਤ ਕਹੋ, ਕੋਈ ਗੁਰੂ ਕਹੋ, ਪਰ ਇੱਕ ਦੂਜੇ ਤੇ ਥੋਪ ਕਿਉਂ ਰਹੇ ਹੋ? ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਜਦੋਂ ਅਸੀਂ 15 ਭਗਤਾਂ ਦੀ ਗੱਲ ਕਰਦੇ ਹਾਂ ਨਾ, ਉਦੋਂ ਜਿਹੜਾ ਸਿਰਲੇਖ ਹੈ ਉਹ ਭਗਤ ਦੇ ਨਾਂ ਤੇ ਹੈ, ਯਾਨੀ ਕਿ 15 ਭਗਤਾਂ ਨੂੰ ਭਗਤ ਕਿਹਾ ਗਿਆ। ਠੀਕ ਹੈ, ਕੋਈ ਸਤਿਕਾਰ ਵਜੋਂ ਗੁਰੂ ਕਹਿੰਦਾ ਹੈ, ਉਹ ਕਹਿ ਸਕਦਾ ਹੈ। ਮੇਰੇ ਕੋਲ ਇੱਕ ਵੀਡੀਓ ਆਈ ਹੈ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਪ੍ਰਚਾਰਕ ਹੈ, ਉਹ ਕੀਰਤਨ ਕਰਦਾ ਹੈ ਤੇ ਉਹ ਕਥਾ ਕਰਦਾ ਕਰਦਾ ਕਿਤੇ ਕਹਿ ਬੈਠਾ ਕਿ ਭਗਤ ਰਵਿਦਾਸ। ਜਿਹੜੇ ਮੂਹਰੇ ਬੈਠੇ ਨੇ ਨਾ ਚੌਧਰੀ ਬਣੇ, ਇਹ ਕਹਿੰਦੇ ਤੂੰ ਭਗਤ ਨਹੀਂ, ਤੂੰ ਗੁਰੂ ਕਹਿ, ਨਹੀਂ ਬੰਦ ਕਰ ਦਿਓ, ਅਸੀਂ ਆਪੇ ਕਰ ਲਾਂਗੇ, ਇਹ ਕਹਿੰਦੇ ਆ। ਅੱਛਾ, ਬੇਨਤੀ ਹੈ ਜੀ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਪੂਰੀ ਬਾਣੀ ਨੂੰ ਗੁਰੂ ਮੰਨਦੇ ਹਾਂ। ਉਹਦੇ ਵਿੱਚ ਜਿਹੜਾ ਵੀ ਸ਼ਬਦ ਆ ਗਿਆ ਉਹ ਸਾਡੇ ਲਈ ਗੁਰੂ ਹੈ, ਭਾਵੇਂ ਉਹ ਰਚਨਾ ਭਗਤਾਂ ਦੀ ਹੋਵੇ, ਭਾਵੇਂ ਭੱਟਾਂ ਦੀ ਹੋਵੇ ਤੇ ਭਾਵੇਂ ਗੁਰੂ ਸਾਹਿਬਾਨ ਦੀ ਹੋਵੇ। ਉੱਥੇ ਕਿਸੇ ਵਿਅਕਤੀਗਤ ਇਨਸਾਨ ਦਾ, ਮਨੁੱਖ ਦਾ ਕੋਈ ਜ਼ਿਕਰ ਨਹੀਂ ਹੈਗਾ, ਉੱਥੇ ਸ਼ਬਦ ਨੂੰ ਗੁਰੂ ਕਿਹਾ। ਉਹ ਸ਼ਬਦ ਭਾਵੇਂ ਭਗਤਾਂ ਦੀ ਬਾਣੀ ਵਿੱਚੋਂ, ਭਾਵੇਂ ਗੁਰੂ ਸਾਹਿਬ ਦੀ ਬਾਣੀ ਵਿੱਚੋਂ, ਭਾਵੇਂ ਆਦਿ ਗੁਰਸਿੱਖ ਜਿਹੜੇ ਹੋਏ ਸੱਤਾ ਤੇ ਬਲਵੰਡਾ ਤੇ ਬਾਬਾ ਸੁੰਦਰ ਜੀ, ਇਹ 35 ਮਹਾਂਪੁਰਖ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਤੇ ਇਹ ਸਾਰੇ ਹੀ ਗੁਰੂ ਰੂਪ ਨੇ, ਕਿਉਂਕਿ ਸ਼ਬਦ ਜਿਹੜਾ ਹੈ ਉਹ ਗੁਰੂ ਹੈ, ਨਾ ਕਿ ਕਿਸੇ ਵਿਅਕਤੀਗਤ ਨਾਮ ਨੂੰ ਗੁਰੂ ਕਿਹਾ। ਇੱਕ ਤੇ ਮੈਂ ਬੇਨਤੀ ਕਰਨੀ ਹੈ, ਜਿਹੜੇ ਬੰਦੇ ਇਹ ਪਿੱਟ ਸਿਆਪਾ ਕਰਦੇ ਆ ਕਿ ਤੁਸੀਂ ਗੁਰੂ ਕਹੋ ਜਾਂ ਜਿਹੜੇ ਕਹਿੰਦੇ ਆ ਭਗਤ ਕਹੋ, 40 ਸ਼ਬਦ ਨੇ ਭਗਤ ਰਵਿਦਾਸ ਜੀ ਦੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ। ਕਿਸੇ ਦੇ ਕਹਿਣ ਮੁਤਾਬਕ ਕਿਸੇ ਨੂੰ ਗੁਰੂ ਨਹੀਂ ਕਿਹਾ ਜਾ ਸਕਦਾ, ਕਿਸੇ ਦੇ ਕਹਿਣ ਮੁਤਾਬਕ ਕਿਸੇ ਨੂੰ ਭਗਤ ਨਹੀਂ ਕਿਹਾ ਜਾ ਸਕਦਾ। ਜਿੰਨੀ ਕੁ ਸਮਝ ਹੈਗੀ ਉਹਦੇ ਮੁਤਾਬਕ ਸੋਚਿਆ ਜਾ ਸਕਦਾ, ਚੱਲਿਆ ਜਾ ਸਕਦਾ। ਪਰ ਇੱਕ ਬੇਨਤੀ ਹੈ ਵੀ ਭਗਤ ਰਵਿਦਾਸ ਜੀ ਦੇ ਸਿਰ ਤੇ ਕੇਸ ਨੇ, ਮੂੰਹ ਤੇ ਦਾੜ੍ਹਾ ਹੈ, ਇਹ ਸੱਚਾਈ ਹੈ, ਤੇ ਉਹਨਾਂ ਦੇ ਵਰਗੀ ਸ਼ਕਲ ਤਾਂ ਬਣਾ ਲਓ ਮਾੜੀ ਮੋਟੀ। ਚਲੋ ਬਾਣੀ ਨੂੰ ਮੰਨਣਾ ਤਾਂ ਬਹੁਤ ਦੂਰ ਦੀ ਗੱਲ ਹੈ, ਖਾਲਾ ਜੀ ਦਾ ਵਾੜਾ ਨਹੀਂ ਵੀ ਤੁਸੀਂ ਉਹਨਾਂ ਸਿਧਾਂਤਾਂ ਤੇ ਪਹਿਰਾ ਦੇ ਸਕੋ, ਉਦਾਂ ਦੀ ਸ਼ਕਲ ਤੇ ਬਣਾ ਲਓ। ਮੂੰਹ ਸਿਰ ਸਾਡੇ ਮੁੰਨੇ ਹੋਏ ਨੇ, ਖੁਸਰੇ ਦੀ ਅੱਡੀ ਵਰਗਾ ਮੂੰਹ ਕੀਤਾ ਹੋਇਆ।
ਅਸੀਂ ਇਹ ਗ੍ਰੰਥੀ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਨੂੰ ਚੈਲੰਜ ਕਰੀ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਵੀ ਤੂੰ ਇਦਾਂ ਨਹੀਂ, ਤੂੰ ਇਦਾਂ ਕਹਿ, ਅਸੀਂ ਨਹੀਂ, ਅਸੀਂ ਆਪ ਹੀ ਕਰ ਲਾਂਗੇ। ਇੱਥੇ ਇੱਕ ਬੇਨਤੀ ਕਰਨੀ ਹੈ, ਭਗਤ ਰਵਿਦਾਸ ਜੀ ਦਾ ਪੂਰਾ ਜੀਵਨ ਪੜ੍ਹ ਲਓ, ਉਹਨਾਂ ਦੀ ਪਾਵਨ ਬਾਣੀ 40 ਸ਼ਬਦ ਪੜ੍ਹ ਲਓ, ਉਹਦੇ ਵਿੱਚ ਤਕਰਾਰ ਤੇ ਦਲੀਲ, ਜਿਹੜਾ ਬ੍ਰਾਹਮਣ ਕਹਿੰਦਾ ਸੀ ਨਾ, ਤੂੰ ਸ਼ੂਦਰ ਹੈ, ਤੂੰ ਵੈਸ ਹੈ, ਤੂੰ ਨੀਵੀਂ ਜਾਤ ਦਾ, ਉਹਦੇ ਨਾਲ ਜਿੰਨੀ ਬਹਿਸ, ਜਿੰਨਾ ਤਕਰਾਰ, ਜਿੰਨੀ ਦਲੀਲ ਦੇ ਨਾਲ ਗੱਲ ਕੀਤੀ ਹੈ ਭਗਤ ਰਵਿਦਾਸ ਜੀ ਨੇ, ਓਨੀ ਅਸੀਂ ਕਰ ਨਹੀਂ ਸਕਦੇ। ਇੱਕ ਹੋਰ ਬੇਨਤੀ ਕਰਦਾ, ਜਿਨ੍ਹਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ ਹੈ ਨਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ, ਇਹ ਸੱਚਾਈ ਹੈ। ਔਰ ਇਹ ਇਕੱਤਰਤਾ ਜਿਹੜੀ ਭਗਤਾਂ ਦੀ ਬਾਣੀ ਦੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਹੋਈ ਹੈ ਖੁਦ। ਜਦੋਂ ਉਹਨਾਂ ਨੇ ਪ੍ਰਚਾਰਕ ਫੇਰੀਆਂ ਕੀਤੀਆਂ, ਉਦੋਂ ਸਾਰੀ ਬਾਣੀ ਜਿੱਥੇ ਜਿੱਥੇ ਉਹ ਭਗਤ ਹੋਏ ਨੇ, ਉਹਨਾਂ ਦੇ ਜਨਮ ਸਥਾਨ ਤੇ ਪਹੁੰਚੇ, ਉਹਨਾਂ ਦੇ ਪੈਰੋਕਾਰਾਂ ਕੋਲੋਂ ਉਹ ਗੁਰਬਾਣੀ ਪੋਥੀਆਂ ਦੇ ਰੂਪ ਵਿੱਚ ਲਈ। ਤੇ ਫਿਰ ਲਿਖਤੀ ਰੂਪ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੀ ਸੰਪਾਦਨਾ ਹੋਈ, ਪ੍ਰਕਾਸ਼ ਕਰਨ ਤੋਂ ਪਹਿਲਾਂ ਇਹ ਸਾਰਾ ਕੁਝ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਤੋਲ ਮਾਪ ਕਰਕੇ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਾ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਕਰ ਦਿੱਤਾ। ਇੱਕ ਮੈਂ ਬੇਨਤੀ ਕਰਨੀ, ਗੁਰੂ ਸਾਹਿਬ ਨੇ ਬਾਣੀ ਇਹ ਉਹਨਾਂ ਭਗਤਾਂ ਦਾ ਜੀਵਨ, ਉਹਨਾਂ ਦੀ ਯੋਗਤਾ, ਉਹਨਾਂ ਦੀ ਸਿਆਣਪ, ਉਹਨਾਂ ਦੀ ਸੱਚਾਈ ਦੇਖ ਕੇ ਦਰਜ ਕੀਤੀ ਹੈ। ਭਗਤ ਤੇ ਹੋਰ ਬਹੁਤ ਸੀ ਜਿਹੜੇ ਆਏ ਸੀ ਗੁਰੂ ਪਾਤਸ਼ਾਹ ਦੇ ਕੋਲ ਬਾਣੀ ਦਰਜ ਕਰਾਉਣ ਵਾਸਤੇ, ਪਰ ਨਹੀਂ ਕੀਤੀ। ਪੀਲੂ ਵਰਗੇ, ਛੱਜੂ ਵਰਗੇ ਬਹੁਤ ਆਏ ਸੀ, ਪਰ ਇਹ ਉਹਨਾਂ ਭਗਤਾਂ ਦੀ ਬਾਣੀ ਦਰਜ ਕੀਤੀ ਜਿਹੜੀ ਗੁਰੂ ਆਸੇ ਮੁਤਾਬਕ ਸੀ, ਜਿਹਦੀ ਵਿਚਾਰਧਾਰਾ ਇੱਕ ਸੀ। ਇੱਕ ਪਾਵਨ ਸ਼ਬਦ ਹੈ, ਉਹ ਸ਼ਲੋਕਾਂ ਦੇ ਵਿੱਚ ਹੈ ਕਬੀਰ ਸਾਹਿਬ ਦੇ ਵਿੱਚ। ਉਹਦੇ ਵਿੱਚ ਕਬੀਰ ਸਾਹਿਬ ਕਹਿੰਦੇ ਆ, ਕਬੀਰ ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਹੁਣ ਇਹ ਸ਼ਬਦ ਕਬੀਰ ਸਾਹਿਬ ਦਾ ਹੈ, ਸ਼ਲੋਕ ਭਗਤ ਰਵਿਦਾਸ ਦਾ ਨਹੀਂ। ਉਹ ਕੀ ਕਹਿਣਾ ਚਾਹੁੰਦੇ ਆ? ਉਹ ਕਹਿੰਦੇ ਜਿਹੜੀ ਸਾਡੀ ਵਿਚਾਰਧਾਰਾ ਹੈ, ਭਗਤ ਕਬੀਰ ਜੀ ਕਹਿੰਦੇ ਉਹੀ ਵਿਚਾਰਧਾਰਾ ਭਗਤ ਰਵਿਦਾਸ ਜੀ ਦੀ ਹੈ। ਯਾਨੀ ਕਿ ਸਾਡੇ ਵਿਚਾਰਾਂ ਦੇ ਨਾਲ ਭਗਤ ਕਬੀਰ ਜੀ ਕਹਿੰਦੇ ਭਗਤ ਰਵਿਦਾਸ ਜੀ ਸਹਿਮਤ ਨੇ, ਤੇ ਇਹੀ ਸਹਿਮਤੀ ਕਰਕੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ। ਮਤਲਬ ਕਿ ਜੋ ਵਿਚਾਰਧਾਰਾ ਗੁਰੂ ਸਾਹਿਬ ਦੀ ਹੈ, ਉਹੀ ਵਿਚਾਰਧਾਰਾ ਭਗਤਾਂ ਦੀ ਹੈ। ਤੇ ਹੁਣ ਜਿਹੜੇ ਬ੍ਰਾਹਮਣ ਨੇ ਸਾਨੂੰ ਜੁੱਤੀਆਂ ਵਿੱਚ ਬਹਾਇਆ ਸੀ ਨਾ, ਜਿਹਨੇ ਵਰਨ ਵੰਡ ਦੇ ਮੁਤਾਬਕ ਵੰਡਿਆ ਸੀ ਵੀ ਪੈਰ ਕਿਹਦੇ ਨੇ, ਲੱਤਾਂ ਕਿਹਦੀਆਂ ਨੇ, ਮੋਢੇ ਬਾਹਾਂ ਕਿਹਦੀਆਂ ਨੇ, ਸਿਰ ਕਿਹਦਾ, ਮੈਂ ਉਸ ਪਾਸੇ ਨਹੀਂ ਜਾਣਾ।
ਸ਼ੂਦਰ ਕਿੱਥੇ ਰਹਿ ਸਕਦਾ ਹੈ, ਸ਼ੂਦਰ ਕਿਹੜੇ ਕੰਮ ਲਈ ਹੈ, ਵੈਸ਼ ਕਿਹੜੇ ਕੰਮ ਲਈ ਹੈ, ਖੱਤਰੀ ਕਿਹੜੇ ਕੰਮ ਲਈ ਹੈ, ਇਹ ਸਾਰਾ ਜਿਹੜਾ ਵਰਨ ਵੰਡ ਹੋਇਆ ਨਾ, ਬ੍ਰਾਹਮਣ ਨੇ ਕੀਤਾ ਹੈ। ਇਹਨੂੰ ਬਿਪਰ ਕਿਹਾ ਜਾਂਦਾ ਹੈ। ਬਿਪਰ ਤੋਂ ਖਹਿੜਾ ਸਾਡੇ ਗੁਰੂ ਸਾਹਿਬਾਨ ਨੇ ਛੁਡਾਇਆ, ਇਹਨਾਂ ਭਗਤ ਸਾਹਿਬਾਨਾਂ ਨੇ ਛੁਡਾਇਆ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਪਰ ਅਸੀਂ ਫੇਰ ਬਿਪਰ ਦੀਆਂ ਜੁੱਤੀਆਂ ਦੇ ਵਿੱਚ ਬੈਠਣਾ ਚਾਹੁੰਦੇ ਹਾਂ। ਇੱਕ ਟਾਈਮ ਸੀ ਨਾ ਕਿ ਖੂਹ ਦੇ ਉੱਤੇ ਕੁੱਤਾ ਤੇ ਪਾਣੀ ਪੀ ਸਕਦਾ, ਕੋਈ ਸ਼ੂਦਰ ਨਹੀਂ ਪੀ ਸਕਦਾ। ਇਹ ਸੱਚਾਈ ਇਤਿਹਾਸ ਦੇ ਵਿੱਚ ਆਉਂਦਾ। ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਉਦਾਂ ਹੀ ਬ੍ਰਾਹਮਣ ਦੀਆਂ ਜੁੱਤੀਆਂ ਵਿੱਚ ਬੈਠੀਏ। ਅਸੀਂ ਸਮਝ ਨਹੀਂ ਸਕਦੇ। ਸਾਨੂੰ ਗੁਰੂ ਸਾਹਿਬਾਨ ਨੇ ਇੱਕ ਕੀਤਾ ਹੈ, ਸਾਨੂੰ ਇਕੱਠੇ ਕੀਤਾ ਹੈ। ਸਾਡੀ ਜਾਤ ਪਾਤ, ਇਹ ਵਰਨ ਵੰਡ ਜਿਹੜਾ ਸੀ, ਸਾਰਾ ਕੁਝ ਖਤਮ ਕਰਕੇ ਸਾਨੂੰ ਇੱਕ ਇਨਸਾਨ ਦੀ ਜ਼ਿੰਦਗੀ ਜੀਣ ਵਾਸਤੇ ਜਿਹੜੀ ਗੁਰਬਾਣੀ ਨੇ ਸੇਧ ਦਿੱਤੀ, ਉਹੀ ਗੁਰੂ ਸਾਹਿਬ ਨੇ ਸੇਧ ਦਿੱਤੀ ਸੀ। ਪਰ ਅਸੀਂ ਆਪਣੇ ਹਉਮੈ ਨੂੰ ਪੱਠੇ ਪਾ ਰਹੇ ਹਾਂ। ਮੈਂ ਬੇਨਤੀ ਕਰ ਰਹੀ ਹਾਂ ਜੀ, ਕੋਈ ਮੈਂ ਇਕੱਲੇ ਇਹ ਨਹੀਂ ਕਹਿਣਾ ਚਾਹੁੰਦਾ ਕਿ ਤੁਸੀਂ ਗੁਰੂ ਕਿਉਂ ਨਾ ਕਹੋ ਜਾਂ ਭਗਤ ਕਿਉਂ ਕਹੋ, ਇਹਦੇ ਨਾਲ ਮੇਰਾ ਕੋਈ ਮਤਲਬ ਨਹੀਂ। ਕੀ ਕੋਈ ਮੇਰੇ ਤੇ ਥੋਪ ਸਕਦਾ? ਮੈਨੂੰ ਕੋਈ ਕਹਿ ਸਕਦਾ ਵੀ ਬੂਟਾ ਸਿੰਘ ਤੂੰ ਭਗਤ ਕਹਿ ਜਾਂ ਤੂੰ ਗੁਰੂ ਕਹਿ? ਮੈਂ ਆਪਣੀ ਮਰਜ਼ੀ ਨਾਲ ਗੁਰੂ ਵੀ ਕਹਿ ਸਕਦਾ, ਆਪਣੀ ਮਰਜ਼ੀ ਨਾਲ ਮੈਂ ਭਗਤ ਵੀ ਕਹਿ ਸਕਦਾ, ਪਰ ਕੋਈ ਮੈਨੂੰ ਚੈਲੰਜ ਨਹੀਂ ਕਰ ਸਕਦਾ ਵੀ ਤੂੰ ਗੁਰੂ ਕਹਿਣਾ ਜਾਂ ਤੂੰ ਭਗਤ ਕਹਿਣਾ। ਭਗਤਾਂ ਦੀ ਬ੍ਰਾਹਮਣ ਦੇ ਨਾਲ ਲੜਾਈ ਕਾਹਦੀ ਸੀ? ਭਗਤਾਂ ਦੇ ਨਾਲ ਦਲੀਲਬਾਜ਼ੀ, ਤਰਕਬਾਜ਼ੀ, ਉਹ ਕੀ ਸੀ? ਇਹੀ ਤਾਂ ਸੀ। ਉਹ ਕਹਿੰਦੇ ਅਸੀਂ ਆਪਣੀ ਮੌਜ ਵਿੱਚ ਜੋ ਕਹਿੰਦੇ ਆ ਉਹ ਕਹਿ ਸਕਦੇ ਆ, ਅਸੀਂ ਕਿਸੇ ਦੇ ਗੁਲਾਮ ਹੋ ਕੇ ਨਹੀਂ ਕਹਿੰਦੇ। ਤੇ ਹੁਣ ਤੁਸੀਂ ਕਰ ਰਹੇ ਹੋ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਹੈ, ਉੱਥੇ ਸ਼ਰੇਆਮ ਤੁਸੀਂ ਕਹਿ ਰਹੇ ਹੋ ਕਿ ਇਦਾਂ ਕਹਿ, ਤੂੰ ਗੁਰੂ ਕਹਿ, ਤੂੰ ਭਗਤ ਨਹੀਂ ਕਹਿ ਸਕਦਾ। ਇਹਦਾ ਮਤਲਬ ਜੇ ਪਹਿਲਾਂ ਬਾਹਮਣ ਡਿਕਟੇਟਰ ਬਣਿਆ ਤੇ ਹੁਣ ਤੁਸੀਂ ਡਿਕਟੇਟਰ ਬਣਨਾ ਚਾਹੁੰਦੇ ਹੋ। ਤੁਸੀਂ ਸਮਝ ਵੀ ਨਹੀਂ ਸਕਦੇ ਵੀ ਵੱਡੇ ਸਿਰਾਂ ਵਾਲੇ ਵੋਟਾਂ ਦੀ ਖਾਤਰ ਸਾਨੂੰ ਕਿੱਦਾਂ ਬੇਵਕੂਫ ਬਣਾਉਣਗੇ। ਸਮਝ ਵੀ ਨਹੀਂ ਤੁਸੀਂ ਸਕਦੇ। ਜੁੱਤੀਆਂ ਪਹਿਲਾਂ ਖਾਂਦੇ ਰਹੇ ਹੋ ਤੇ ਹੁਣ ਦੁਬਾਰਾ ਖਾਣੀ ਸ਼ੁਰੂ ਕਰ ਦਿਓ। ਤੁਹਾਨੂੰ ਬਚਾਉਣਾ ਕਿਹਨੇ? ਕਿਸੇ ਨੇ ਨਹੀਂ ਬਚਾਉਣਾ। ਜਿਹੜੇ ਗੁਰੂ ਸਾਹਿਬਾਨ ਨੇ ਸਾਨੂੰ ਸਾਰਿਆਂ ਨੂੰ ਨੇੜੇ ਲਾ ਕੇ ਇੱਕ ਧਾਗੇ ਵਿੱਚ ਮਾਲਾ ਦੇ ਮਣਕਿਆਂ ਦੀ ਤਰ੍ਹਾਂ ਪਰੋਇਆ, ਅਸੀਂ ਉਹ ਮਾਲਾ ਦਾ ਧਾਗਾ ਤੋੜ ਕੇ ਅਸੀਂ ਫੇਰ ਵੱਖਰੇ ਵੱਖਰੇ ਹੋਣਾ ਚਾਹੁੰਦੇ ਹਾਂ। ਤੇ ਇਹੀ ਤਾਂ ਗੁਰੂ ਸਾਹਿਬ ਨੇ ਜਿਹੜੀਆਂ ਵੰਡੀਆਂ ਸੀ ਉਹ ਖਤਮ ਕੀਤੀਆਂ ਸੀ। ਇਹ ਬੋਲ ਕੌੜੇ ਹੈ। ਗੱਲ ਇੱਥੇ ਸ਼ਬਦ ਗੁਰੂ ਨੂੰ ਮੰਨਣ ਦੀ ਹੈ, ਝਗੜਾ ਇੱਥੇ ਗੁਰੂ ਤੇ ਭਗਤ ਦਾ ਨਹੀਂ ਹੈਗਾ। ਜੇ ਭਗਤ ਰਵਿਦਾਸ ਜੀ ਤੋਂ ਪੁੱਛ ਲਈਏ ਕਿਤੇ 40 ਸ਼ਬਦਾਂ ਵਿੱਚੋਂ, ਫਿਰ ਕੀ ਜਵਾਬ ਦਿਓਗੇ?
ਅਸੀਂ ਕਿੱਥੋਂ ਵਿਦਵਾਨ ਬਣਿਆ? ਸਾਨੂੰ ਇਹ ਸਾਡੇ ਦਿਮਾਗ ਵਿੱਚ ਇਦਾਂ ਦਾ ਛੜਯੰਤਰ, ਇਦਾਂ ਦੀ ਰਾਜਨੀਤੀ, ਇਦਾਂ ਦੀਆਂ ਗੱਲਾਂ ਬਾਤਾਂ ਕੌਣ ਪਾਉਂਦਾ? ਬਸ ਹਉਮੈ ਨੂੰ ਪੱਠੇ ਨੇ ਵੱਧ ਵੱਧ ਪਾਈ ਚੱਲੋ। ਕੀ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ, ਉਹਨਾਂ ਨੇ ਕੀ ਸਮਝ ਕੇ ਕਰਾਇਆ ਵੀ ਅਸੀਂ ਕੇਵਲ ਭਗਤ ਰਵਿਦਾਸ ਨੂੰ ਗੁਰੂ ਮੰਨਦੇ ਹਾਂ ਤੇ ਜਿਹੜਾ ਪੂਰਾ ਗੁਰੂ ਨੇ ਪ੍ਰਕਾਸ਼ ਕਰਾਇਆ ਫਿਰ ਉਹਦੇ ਨਾਲ ਤੁਹਾਡਾ ਕੋਈ ਲਾਗਾ ਦੇਗਾ ਨਹੀਂ? ਇਹਦਾ ਮਤਲਬ ਇਹੀ ਹੈ ਨਾ। ਮੈਂ ਬਹੁਤ ਥਾਈਂ ਦੇਖਿਆ, ਜਦੋਂ ਆਰਤੀ ਹੁੰਦੀ ਹੈ ਨਾ ਦਰਬਾਰ ਸਾਹਿਬ ਦੇ ਵਿੱਚ, ਜਦੋਂ ਭਗਤਾਂ ਦੇ ਸ਼ਬਦ ਆਉਣਗੇ ਨਾ ਭਗਤ ਰਵਿਦਾਸ ਜੀ ਦੇ, ਉਦੋਂ ਇਹ ਬੰਦੇ ਜੋੜੇ ਲਾ ਕੇ ਖੜ ਜਾਣਗੇ। ਜੇ ਦੂਜੇ ਗੁਰੂ ਸਾਹਿਬ ਦੇ ਸ਼ਬਦ ਚੱਲਦੇ ਉਦੋਂ ਕੋਈ ਧਿਆਨ ਨਹੀਂ ਹੁੰਦਾ। ਮਤਲਬ ਤੁਹਾਡਾ ਹਲੇ ਵੀ ਜਾਤੀਵਾਦ ਵਾਲਾ ਜਿਹੜਾ ਘਮੰਡ ਹੈਗਾ ਉਹ ਹਲੇ ਟੁੱਟਿਆ ਨਹੀਂ। ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਨਾ, ਫਿਰ ਕਹਿਣਗੇ ਫਲਾਣੇ ਡੇਰੇ ਵਿੱਚ ਜੀ ਤੱਪੜ ਵੱਖਰੇ ਨੇ, ਭਾਂਡੇ ਵੱਖਰੇ ਨੇ, ਉੱਥੇ ਖੜਦਾ ਕੌਣ ਹੈ ਜਾ ਕੇ? ਸਾਨੂੰ ਕੋਈ ਸੱਦਾ ਦਿੰਦਾ ਉੱਥੇ? ਅਸੀਂ ਆਪ ਜਾ ਖੜਦੇ ਹਾਂ। ਕਿੰਨਾ ਕੁ ਚਿਰ ਤੁਸੀਂ ਇਹ ਮਨ ਮਰਜ਼ੀਆਂ ਕਰੀ ਜਾਓਗੇ? ਬਿਪਰ ਜਿਹੜਾ ਨਾ ਬਿਪਰ, ਤੁਹਾਨੂੰ ਕੀ ਲੱਗਦਾ ਤੁਹਾਡਾ ਖਹਿੜਾ ਛੱਡਤਾ ਉਹਨੇ? ਕਦੇ ਵੀ ਨਹੀਂ। ਜਿਹੜੇ ਬਿਪਰ ਨੂੰ ਭਗਤ ਰਵਿਦਾਸ ਜੀ ਨੇ ਲਲਕਾਰਿਆ ਸ਼ਰੇਆਮ, ਪੂਰੇ ਭਗਤਾਂ ਨੇ ਲਲਕਾਰਿਆ, ਤੁਸੀਂ ਉਸ ਬਿਪਰ ਦੀਆਂ ਜੁੱਤੀਆਂ ਵਿੱਚ ਦੁਬਾਰਾ ਬੈਠਣਾ ਚਾਹੁੰਦੇ ਹੋ। ਤੁਸੀਂ ਦੁਬਾਰਾ ਇਹ ਮਾਹੌਲ ਕ੍ਰੀਏਟ ਕਰਨਾ ਚਾਹੁੰਦੇ ਹੋ ਵੀ ਕੁੱਤਾ ਤੇ ਪਾਣੀ ਪੀ ਸਕੂ ਇਹ ਖੂਹ ਦੇ ਉੱਤੋਂ, ਅਸੀਂ ਨਹੀਂ ਪੀ ਸਕਾਂਗੇ। ਇਹ ਚਾਹੁੰਦੇ ਹਾਂ ਅਸੀਂ ਦੁਬਾਰਾ ਫਿਰ। ਤੁਸੀਂ ਇਹ ਦੱਸੋ, ਤੁਸੀਂ ਭਗਤ ਰਵਿਦਾਸ ਨੂੰ ਕਹਿੰਦੇ ਹੋ ਵੀ ਗੁਰੂ ਕਹੋ। ਮੈਂ ਆਪਣੀ ਮਰਜ਼ੀ ਨਾਲ ਬਹੁਤ ਵਾਰੀ ਗੁਰੂ ਕਹਿਣਾ, ਬਹੁਤ ਵਾਰੀ ਭਗਤ ਕਹਿਣਾ, ਸਤਿਗੁਰੂ ਕਹਿਣਾ, ਮੇਰੀ ਮੌਜ ਹੈ। ਤੁਸੀਂ ਕੌਣ ਹੁੰਦੇ ਹੋ? ਹੁਣ ਇੱਕ ਸਵਾਲ ਹੈ ਵੀ ਭਗਤ ਰਵਿਦਾਸ ਨੂੰ ਤੁਸੀਂ ਕਹਿੰਦੇ ਹੋ ਵੀ ਗੁਰੂ ਕਹੋ, ਗੁਰੂ ਕਹੋ, ਗੁਰੂ ਕਹੋ, ਤੇ ਫਿਰ ਧੰਨਾ ਭਗਤ ਜੱਟ ਹੋਏ ਆ, ਕਬੀਰ ਜੀ ਬ੍ਰਾਹਮਣ ਹੋਏ ਆ, ਫਰੀਦ ਜੀ ਹੋਏ ਆ, ਸਧਨਾ ਜੀ ਹੋਏ ਆ, 15 ਭਗਤ ਹੋਏ ਆ। ਉਹਨਾਂ ਨੇ ਕਦੇ ਕਿਹਾ ਵੀ ਤੁਸੀਂ ਸਾਡੇ ਭਗਤਾਂ ਨੂੰ ਗੁਰੂ ਕਹੋ? ਕਦੇ ਸੁਣਿਆ ਤੁਸੀਂ ਕਿਸੇ ਨੇ? ਠੀਕ ਹੈ, ਜਿਹੜਾ ਜੱਟਵਾਦ ਹੈ ਉਹ ਭਾਰੂ ਹੈ, ਜੱਟਵਾਦ ਦਾ ਹਰੇਕ ਥਾਂ ਤੇ ਕਬਜ਼ਾ, ਇਹ ਮੈਂ ਨਹੀਂ ਕਹਿ ਰਿਹਾ, ਇਹ ਖੁਦ ਵੱਡੇ ਵੱਡੇ ਵਿਦਵਾਨ ਕਹਿ ਰਹੇ ਨੇ ਵੀ ਬ੍ਰਾਹਮਣ ਦੀ ਗੱਲ ਛੱਡੋ, ਪਹਿਲਾਂ ਬ੍ਰਾਹਮਣ ਦਾ ਕਬਜ਼ਾ ਸੀ, ਅੱਜ ਜੱਟਵਾਦ ਦਾ ਕਬਜ਼ਾ, ਇਹ ਸਾਰੇ ਕਹਿ ਰਹੇ ਆ। ਪਰ ਅਸੀਂ ਖਹਿੜਾ ਕਿਵੇਂ ਛੁਡਾਵਾਂਗੇ? ਇਹਦਾ ਮਤਲਬ ਵੀ ਜਿਹੜੇ 14 ਭਗਤ ਹੋਰ ਨੇ ਭਗਤ ਰਵਿਦਾਸ ਜੀ ਤੋਂ ਬਿਨਾਂ, ਵੀ ਫਿਰ ਉਹਨਾਂ ਨੂੰ ਵੀ ਗੁਰੂ ਕਹੀਏ ਅਸੀਂ? ਜੇ ਤੁਸੀਂ ਕਹਿੰਦੇ ਫਿਰ ਉਹ ਵੀ ਕਹਿਣਗੇ। ਗੁਰੂ ਸ਼ਬਦ ਜਿਹੜਾ ਨਾ, ਉਹ ਗੁਰੂ ਨਾਨਕ ਪਾਤਸ਼ਾਹ ਲਈ ਵੀ ਨਹੀਂ ਵਰਤਿਆ ਜਾਂਦਾ। ਇਹਦਾ ਸਤਿਕਾਰ ਤੌਰ ਤੇ ਪਹਿਲਾਂ ਉਹ ਹੋਂਦ ਵਿੱਚ ਆਏ ਨੇ ਜਦੋਂ ਇਹ ਪਰੰਪਰਾ ਚੱਲੀ ਹੈ, ਔਰ ਕਿਵੇਂ ਸਤਿਕਾਰ ਦੇ ਰੂਪ ਵਿੱਚ ਇਹ ਲੈਬੰਦ ਸਭ ਕੁਝ ਕੀਤਾ ਗਿਆ। ਭਗਤ ਤਾਂ ਗੁਰੂ ਸਾਹਿਬਾਨ ਤੋਂ ਵੀ ਪਹਿਲਾਂ ਹੋਏ ਆ।
ਭਗਤ ਰਵਿਦਾਸ ਜੀ ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਹੋਏ ਹੈ, ਸਾਰੇ ਭਗਤ ਤਕਰੀਬਨ ਪਹਿਲਾਂ ਹੀ ਹੋਏ ਹੈ। ਪਰ ਇਹ ਦੱਸੋ ਵੀ ਐਡੇ ਵੱਡੇ ਪਲੇਟਫਾਰਮ ਤੇ ਸਾਹਮਣੇ ਲੈ ਕੇ ਕੌਣ ਆ ਰਿਹਾ? 15 ਭਗਤਾਂ ਨੂੰ ਐਡੇ ਵੱਡੇ ਪਲੇਟਫਾਰਮ ਤੇ ਪੇਸ਼ ਕੌਣ ਕਰ ਰਿਹਾ? ਗੁਰੂ ਨਾਨਕ ਪਾਤਸ਼ਾਹ ਕਰ ਰਹੇ ਨੇ। ਉਦੋਂ ਪਹਿਲਾਂ, ਗੁਰੂ ਸਾਹਿਬ ਤੋਂ ਪਹਿਲਾਂ ਵੀ ਭਗਤਾਂ ਦੀ ਬਾਣੀ ਹੈਗੀ ਸੀ, ਭਗਤ ਹੈਗੇ ਸੀਗੇ। ਦੱਸੋ ਨਾ, ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਕਿਹੜੇ ਭਗਤਾਂ ਨੂੰ ਕਿੱਥੇ ਚੇਤੇ ਕੀਤਾ ਜਾਂਦਾ ਸੀ? ਇਹ ਗੱਲਾਂ ਕੌੜੀਆਂ ਨੇ। ਦੁਨੀਆ ਦੇ ਸਾਹਮਣੇ ਐਡੇ ਵੱਡੇ ਪਲੇਟਫਾਰਮ ਤੇ ਪੇਸ਼ ਕੌਣ ਕਰਦਾ, ਇਹ ਦੱਸੋ। ਤੁਸੀਂ ਸੋਚਿਆ ਪੰਜਾਬ ਦੇ ਵਿੱਚ ਜਾਂ ਪੂਰੇ ਸਮਾਜ ਦੇ ਵਿੱਚ ਜਿਹੜੇ ਗਰੀਬ ਘਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਹੁਨਰ ਵਾਲੇ ਸਿੰਗਰ ਸੀ, ਉਹਨਾਂ ਦੀ ਗਾਇਕੀ, ਉਹਨਾਂ ਦੀ ਯੋਗਤਾ, ਉਹਨਾਂ ਦੀ ਕਲਾ ਰੁਲੀ ਹੋਈ ਹੈ, ਕਈਆਂ ਦੀ ਰੁਲ ਗਈ ਸੀ, ਪਰ ਜੇ ਉਹ ਕਿਸੇ ਸਿਆਣੇ ਬੰਦੇ ਨਾਲ, ਵਧੀਆ ਸੰਗੀਤਕਾਰਾਂ ਦੇ ਨਾਲ ਅਟੈਚ ਹੋ ਗਿਆ, ਪ੍ਰੋਡਿਊਸਰ ਨਾਲ ਅਟੈਚ ਹੋ ਗਿਆ, ਤਾਂ ਉਹਨੂੰ ਬਹੁਤ ਵੱਡੇ ਪਲੇਟਫਾਰਮ ਤੇ ਲੈ ਕੇ ਆਉਣ ਵਾਲਾ ਇੱਕ ਬਹੁਤ ਵੱਡੀ ਮਹੱਤਤਾ ਰੱਖਦਾ ਹੈ। ਮੈਂ ਉਸ ਪਾਸੇ ਨਹੀਂ ਜਾਂਦਾ ਵੀ ਜਾਤੀਵਾਦ ਦੇ ਸ਼ਬਦ ਵਰਤੀਏ ਇੱਥੇ ਜਾਂ ਕਿਸੇ ਨੂੰ ਨੀਵਾਂ ਝੁਕਾਈਏ, ਬਿਲਕੁਲ ਨਹੀਂ। ਇਹ ਜਿਹੜੇ ਬੰਦੇ ਰੌਲਾ ਪਾਉਣ ਵਾਲੇ, ਭਾਵੇਂ ਭਗਤ ਕਹਿਣ ਵਾਲੇ ਹੋਣ, ਭਾਵੇਂ ਗੁਰੂ ਕਹਿਣ ਵਾਲੇ ਹੋਣ, ਇਹ ਦੱਸੋ, ਭਗਤ ਤੇ ਗੁਰੂ ਦਾ ਝਗੜਾ ਹੀ ਕੋਈ ਨਹੀਂ। ਜੇ ਉਹਨਾਂ ਦਾ ਝਗੜਾ ਹੁੰਦਾ, ਜੇ ਗੁਰੂ ਸਾਹਿਬਾਨ ਨੇ ਭਗਤਾਂ ਨੂੰ ਦੁਰਕਾਰਨਾ ਹੁੰਦਾ, ਫਿਰ ਬਾਣੀ ਕਿਉਂ ਲਿਖਦੇ ਵਿੱਚ? ਝਗੜੇ ਤਾਂ ਸਾਡੇ ਨੇ ਨਾ। ਜਿਹੜੇ ਗੁਰੂ ਕਹਿੰਦੇ ਨੇ ਵੀ ਗੁਰੂ ਕਹੋ, ਉਹ ਦੱਸਣ ਵੀ ਅਸੀਂ ਬਾਣੀ ਦੇ ਕਿੰਨਾ ਕੁ ਨੇੜੇ, ਕਿੰਨੀ ਕੁ ਸੱਚਾਈ ਹੈ ਸਾਡੇ ਕੋਲ। ਜਿਹੜੇ ਕਹਿੰਦੇ ਆ ਭਗਤ ਕਹੋ, ਉਹ ਦੱਸ ਦੇਣ। ਔਰ ਮੈਂ ਬੇਨਤੀ ਕਰਨੀ ਹੈ ਜੀ, ਜਿਹੜੇ ਬੰਦੇ ਧਰਮ ਦੀ ਆਸਥਾ ਤੇ ਜੀ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਕੁਝ ਪਰਸੈਂਟ ਲੋਕਾਂ ਦਾ ਝਗੜਾ ਹੈ, ਇਹ ਝਗੜਾ ਚੱਲਦਾ ਰਹੂਗਾ। ਇੱਥੇ ਗੱਲ ਸੱਚਾਈ ਦੀ ਹੈ। ਜਿਹੜੀ ਸੱਚਾਈ ਭਗਤ ਰਵਿਦਾਸ ਜੀ ਨੇ ਬ੍ਰਾਹਮਣ ਦੇ ਸਾਹਮਣੇ ਰੱਖੀ ਹੈ, ਅੱਜ ਉਹ ਸੱਚਾਈ ਤੁਸੀਂ ਬਿਆਨ ਕਰ ਸਕਦੇ ਹੋ, ਕਹਿ ਸਕਦੇ ਹੋ ਕਿਸੇ ਨੂੰ? ਬਿਲਕੁਲ ਨਹੀਂ। ਅਸੀਂ ਤਾਂ ਬੁਰਕੀ ਤੇ ਪਲਦੇ ਹਾਂ। ਇਹ ਗੱਲਾਂ ਕੌੜੀਆਂ ਨੇ। ਭਗਤ ਰਵਿਦਾਸ ਜੀ ਦਾ ਮਿਸ਼ਨ ਕੀ ਸੀ? ਉਹ ਕਿਹੜੀ ਗੱਲ ਕਰਨਾ ਚਾਹੁੰਦੇ ਸੀ? ਕਿਹੜੀ ਗੱਲ ਕਰਕੇ ਗਏ ਨੇ? ਅਸੀਂ ਉਹ ਤੇ ਕਿੰਨਾ ਕੁ ਪਹਿਰਾ ਦਿੱਤਾ ਹੈ? ਲੜੀ ਚੱਲੋ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਭਗਤ ਰਵਿਦਾਸ ਨੂੰ ਕਹਿੰਦੇ ਗੁਰੂ ਕਹੋ, ਤੇ ਦੂਜੀ ਸਾਰੀ ਬਾਣੀ ਤੁਸੀਂ ਨਿਰਾਦਰ ਕਰ ਰਹੇ ਹੋ। ਸ਼ਰੇਆਮ ਤੁਸੀਂ ਇੱਕ ਪ੍ਰਚਾਰਕ ਨੂੰ ਚੈਲੰਜ ਕਰ ਰਹੇ ਹੋ ਕਿ ਨਹੀਂ ਬੰਦ ਕਰ, ਨਹੀਂ ਤੂੰ ਗੁਰੂ ਰਵਿਦਾਸ ਕਹਿ। ਕਿੰਨਿਆਂ ਕੁ ਨੂੰ ਕਹਾ ਲਓਗੇ? ਦੁਬਾਰਾ ਅਗਲਾ ਤੁਹਾਡੇ ਪ੍ਰੋਗਰਾਮ ਵਿੱਚ ਨਹੀਂ ਆਊਗਾ ਮੁੜ ਕੇ। ਜੇ ਤੁਸੀਂ ਸ਼ਰੇਆਮ ਗੁੰਡਾਗਰਦੀ ਕਰੋਗੇ, ਦੁਬਾਰੇ ਅਗਲਾ ਨਹੀਂ ਆਊਗਾ।
ਤੁਹਾਡੀਆਂ ਕਰਤੂਤਾਂ ਕਰਕੇ ਤਾਂ ਸਿੱਖ ਕੌਮ ਦਾ ਬੇੜਾ ਗਰਕ ਹੋ ਰਿਹਾ। ਇਹ ਕੌੜੀਆਂ ਨੇ ਗੱਲਾਂ, ਜਿਨ੍ਹਾਂ ਦੇ ਕੰਨਾਂ ਵਿੱਚ ਪੈ ਗਈਆਂ, ਸਮਝ ਲਓ ਮਾੜਾ ਮੋਟਾ। ਸਾਨੂੰ ਗੁਰੂ ਕਹਿਣ ਵਿੱਚ, ਭਗਤ ਕਹਿਣ ਵਿੱਚ ਕੋਈ ਹਰਜ ਨਹੀਂ। ਅਸੀਂ ਪੂਰੀ ਬਾਣੀ ਨੂੰ ਗੁਰੂ ਮੰਨਦੇ ਹਾਂ। ਜਿਹੜਾ ਵੀ ਸ਼ਬਦ ਮੇਰੇ ਮੂਹਰੇ ਆ ਗਿਆ, ਬਹੁਤ ਸ਼ਬਦ ਨੇ ਜਿਹੜੇ ਹੁਕਮਨਾਮੇ ਦੇ ਰੂਪ ਵਿੱਚ ਭਗਤ ਰਵਿਦਾਸ ਦੇ ਸ਼ਬਦਾਂ ਵਿੱਚੋਂ ਆਉਂਦੇ ਆ, ਉਹ ਹੁਕਮਨਾਮਾ ਲਿਆ ਜਾਂਦਾ ਜੀ, ਕੋਈ ਵਿਤਕਰਾ ਨਹੀਂ। ਪਰ ਅਸੀਂ ਕੌਣ ਹੁੰਨੇ ਆ ਕਿਸੇ ਥੋਪਣ ਵਾਲੇ? ਸਮਝੋਗੇ ਕਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।